ਬਾਬੇ ਫਰੀਦ ਸਾਹਿਬ ਸੇਵਾ ਕਰਦੇ ਰਹੇ, ਬੜਾ ਲੰਮਾ ਸਮਾਂ ਗੁਜ਼ਰਿਆ। ਇੱਕ ਦਿਨ ਉਹਨਾਂ ਦਾ ਜਿਹੜਾ ਗੁਰੂ ਸੀ, ਮੁਰਸ਼ਿਦ ਸੀ, ਉਹਨੇ ਪ੍ਰੀਖਿਆ ਕਰਨੀ ਚਾਹੀ ਜਿੱਦੇ ਨਾਮ ਸ਼ਬਦ ਦੇਣਾ ਸੀ। ਅੱਜ ਤਾਂ ਬੰਦਾ ਕਹਿੰਦਾ ਜਦੋਂ ਕੋਈ ਸਿੱਖਣ ਆਉਂਦਾ ਹੈ ਨਾ, ਜੇ ਉਹਨੂੰ ਪੁੱਛਿਆ ਜਾਵੇ ਤੂੰ ਗੁਰੂ ਬਣਨਾ ਕਿ ਚੇਲਾ, ਫਿਰ ਉਹ ਪੁੱਛਦਾ ਵੀ ਮੈਨੂੰ ਫਰਕ ਦੱਸੋ, ਚੇਲੇ 'ਚ ਗੁਰੂ 'ਚ ਕੀ ਫਰਕ ਹੈ? ਕਹਿੰਦੇ ਗੁਰੂ ਬਣਨਾ ਤਾਂ ਚੌਂਕੜਾ ਮਾਰ ਕੇ ਬੈਠ ਜਾਣਾ, ਬਸ ਰਾਸ਼ਨ ਪਾਣੀ ਭੋਜਨ ਪਾਣੀ ਤੈਨੂੰ ਮਿਲਦਾ ਰਹਿਣਾ। ਤੇ ਜੇ ਚੇਲਾ ਬਣਨਾ ਫਿਰ ਭਾਈ ਝਾੜੂ ਪੋਚਾ, ਗੁਰੂ ਘਰ ਦੀਆਂ ਸੇਵਾਵਾਂ ਕਰਨੀਆਂ ਪੈਣਗੀਆਂ, ਦਰਬਾਰ ਦੀਆਂ ਸੇਵਾਵਾਂ। ਫਿਰ ਉਹ ਉਹ ਮਨ 'ਚ ਕੀ ਹੁੰਦਾ ਵੀ ਮੈਨੂੰ ਇਹ ਤਾਂ ਕੰਮ ਔਖਾ ਲੱਗਦਾ, ਮੈਨੂੰ ਗੁਰੂ ਹੀ ਬਣਾ ਦਿਓ। ਮਹਾਰਾਜ ਕਹਿੰਦੇ ਸੱਜਣਾ, ਇਹ ਸੱਜਣਾ ਦਾ ਘਰ ਬੜੀ ਦੂਰ ਹੈ। ਪਰਮੇਸ਼ਰ ਸੱਜਣ ਸੱਚਾ ਪਾਤਸ਼ਾਹੋ, ਸਿਰ ਸਾਹਾਂ ਦਾ ਸਾਹੋ, ਜਿਸ ਪਾਸ ਬੈਠਿਆਂ ਸੋਹੀਐ ਸਭਨਾ ਦਾ ਵਿਸਾਹੋ। ਬਾਬੇ ਫਰੀਦ ਸਾਹਿਬ ਦੀ ਜਦੋਂ ਪ੍ਰੀਖਿਆ ਹੋਈ ਵੀ ਫਰੀਦਾ ਅੱਜ ਨਾ ਅੱਗ ਬੁਝਾ ਦੀ, ਅੱਗ ਰੱਖਣੀ ਨਹੀਂ। ਕਹਿੰਦੇ ਮਹਾਰਾਜ ਸੱਤ ਬਚਨ। ਫਿਰ ਰਾਤ ਨੂੰ ਬਾਰਿਸ਼, ਜਿਵੇਂ ਅੱਜ ਬਾਰਿਸ਼ ਪਈ ਐ, ਉਹ ਬਾਰਿਸ਼ ਪੈ ਗਈ, ਚੁੱਲ੍ਹੇ 'ਚ ਪਾਣੀ ਖੜ ਗਿਆ। ਬਾਬਾ ਫਰੀਦ ਸਾਹਿਬ ਕਹਿੰਦੇ ਮੇਰੇ ਗੁਰੂ ਬਜ਼ੁਰਗ ਹੈ, ਮੈਂ ਗਰਮ ਪਾਣੀ ਨਾਲ ਇਸ਼ਨਾਨ ਕਰਾਉਂਦਾ ਸੀ, ਹੁਣ ਅੱਗ ਕਿੱਥੋਂ ਲੈ ਕੇ ਆਵਾਂ? ਫਿਰ ਜਦੋਂ ਜਾਂਦੇ ਨੇ ਬਚਨ ਕਰਦੇ ਐ, ਗਲੀਏ ਚਿੱਕੜ ਦੂਰ ਘਰ, ਘਰ ਬੜਾ ਦੂਰ ਹੈ ਕਿ ਦੀਵਾ ਜਗਦਾ ਬੇਸਵਾ ਦੇ ਘਰ ਦੇਖਿਆ, ਪਰ ਗਲੀਆਂ ਵਿੱਚ ਚਿੱਕੜ ਹੈ, ਕਿਵੇਂ ਕਰਾਂ? ਗਲੀਏ ਚਿੱਕੜ ਦੂਰ ਘਰ, ਨਾਲ ਪਿਆਰੇ ਨੇ ਉਹ, ਮੇਰੇ ਗੁਰੂ ਮੁਰਸ਼ਿਦ ਨਾਲ ਮੇਰਾ ਨਿਉ ਹੈ, ਇੰਨੇ ਸਾਲ ਦੀ ਸੇਵਾ ਐਵੇਂ ਚਲੀ ਜਾਊਗੀ। ਚੱਲਾਂ ਤਾਂ ਭਿੱਜੈ ਕੰਬਲੀ, ਜੇ ਮੈਂ ਚੱਲਦਾ ਤੇ ਕੰਬਲੀ ਭੇਜੂ ਜਿਹੜੀ ਉੱਤੇ ਲਈ ਹੈ, ਉੱਥੇ ਕਿਹੜਾ ਬਾਹਲੇ ਸੂਟ ਸੀ, ਮੈਂ ਅਲਮਾਰੀ ਚੋਂ ਕੱਢ ਕੇ ਲੈ ਲਿਆ। ਰਹਾਂ ਤਾਂ ਟੁੱਟੈ ਨੇਹੋ, ਜੇ ਕਹਿੰਦੇ ਨਹੀਂ ਜਾਂਦਾ ਵੀ ਇਹ ਕੰਬਲੀ ਦਾ ਸੁੱਖ ਵੇਹਣਾ, ਚਿੱਕੜ ਤਿਲਕਣ ਤੋਂ ਡਰ ਕੇ ਰੁਕ ਜਾਣਾ, ਫਿਰ ਇੰਨੇ ਸਮੇਂ ਦੀ ਸੇਵਾ ਬੇਅਰਥ ਜਾਊ, ਪਿਆਰ ਟੁੱਟ ਜੂ, ਨਿਉ ਟੁੱਟ ਜੂ। ਫਿਰ ਕਿਹਾ ਭਿੱਜੋ ਸਿੱਜੋ ਕੰਬਲੀ ਅੱਲਾਹ ਵਰਸੋ ਮੇਹੋ, ਜਾਏ ਮਿਲਾਂ ਤਿੰਨਾ ਸੱਜਣਾ ਟੁੱਟੋ ਨਾਹੀ ਨੇਹੋ। ਕਹਿੰਦੇ ਭਿੱਜ ਜਾਵੇ ਕੰਬਲੀ, ਪਰ ਮੇਰੇ ਪਿਆਰੇ ਨਾਲ ਸੱਜਣ ਨਾਲ ਮੁਹੱਬਤ ਨਾ ਟੁੱਟ ਜੇ। ਇਸ਼ਕ ਮੁਹੱਬਤ ਨਾਨਕਾ ਲੇਖਾ ਕਰ ਤੇ ਪਾਸ, ਦਿਲੋਂ ਮੁਹੱਬਤ ਜਿਨ ਸੇਈ ਸੱਚਿਆ। ਜੇ ਦਿਲੋਂ ਮੁਹੱਬਤ ਹੈ ਨਾ ਉਹ ਸੱਚੇ ਹੈ। ਜਿਨ ਮਨ ਹੋਰ ਮੁਖ ਹੋਰ, ਮਨ ਚ ਹੋਰ ਭਾਰ ਚੁੱਕੀ ਫਿਰਦੇ ਐ, ਮੁਖ ਤੋਂ ਕੁਝ ਹੋਰ ਬੋਲਦੇ ਐ। ਮਹਾਰਾਜ ਕਹਿੰਦੇ ਸੇ ਕਾਂਢੇ ਕੱਚਿਆ, ਉਹ ਕੱਚੇ ਐ ਤੇ ਕੱਚੇ ਰਹਿ ਜਾਂਦੇ ਐ, ਭਟਕਣਾ ਹੀ ਪੱਲੇ ਰਹਿ ਜਾਂਦੀ ਐ ਬਸ।
ਹੋਣਾ ਕਿਹੋ ਜਿਹਾ? ਅੰਦਰੋਂ ਬਾਹਰੋਂ ਇੱਕੋ ਜਿਹਾ ਹੋਣਾ ਚਾਹੀਦਾ। ਹੁਣ ਪਿੰਡ ਵਿੱਚ ਵੀ ਬੰਦਾ ਵਿਚਾਰਾ ਅੰਦਰੋਂ ਗੱਲ ਹੋਰ ਕਰੇ, ਬਾਹਰੋਂ ਹੋਰ ਕਰੇ, ਲੋਕ ਉਹਦਾ ਵਿਸ਼ਵਾਸ ਨਹੀਂ ਕਰਦੇ। ਜਿਹੜਾ ਅੰਦਰੋਂ ਵੀ ਸਾਫ਼ ਹੈ ਤੇ ਬਾਹਰੋਂ ਵੀ ਸਾਫ਼ ਕਰਦੇ ਹੈ, ਗੱਲ ਕਰਦੇ ਹੈ, ਸਾਰਾ ਪਿੰਡ ਉਹਦੇ ਤੇ ਮਾਣ ਮਹਿਸੂਸ ਕਰਦਾ ਤੇ ਉਹਨੂੰ ਪਿੰਡ ਦੀ ਜ਼ਿੰਮੇਵਾਰੀ ਸੰਭਾਲ ਦਿੰਦੇ ਆ ਕਈ ਵਾਰੀ ਵੀ ਭਲਾ ਬੰਦਾ ਸੱਚੀ ਗੱਲ ਕਰੂਗਾ। ਇਉਂ ਹੀ ਮਹਾਰਾਜ ਕਹਿੰਦੇ ਸਾਫ਼ ਦਿਲ ਹੋਣਾ ਚਾਹੀਦਾ। ਤਾਂ ਬਾਬਾ ਫਰੀਦ ਸਾਹਿਬ ਦੇ ਮਨ ਵਿੱਚ ਆਉਂਦਾ ਹੈ, ਫਰੀਦਾ ਕਿਵੇਂ ਕਰਾਂ, ਜਾਵਾਂ ਕਿ ਰਹਾਂ? ਪਿਆਰ ਸਹਿਤ ਪੜ੍ਹਿਆ।
ਜੇ ਮੈਂ ਚੱਲਦਾ ਤਾਂ ਭਿੱਜਦੀ ਐ ਕੰਬਲੀ, ਜੇ ਮੈਂ ਚੱਲਦਾ ਚੱਲਦਾ ਤਾਂ ਭਿੱਜਦੀ ਐ ਕੰਬਲੀ, ਰਹਿੰਦਿਆਂ ਨੇ ਹੋ ਟੁੱਟਦਾ ਮੇਰਾ, ਮੇਰਾ ਰਹਿੰਦਿਆਂ ਨੇ ਹੋ ਟੁੱਟਦਾ ਜੇ ਮੈਂ ਚੱਲਦਾ।
ਜੇ ਮੈਂ ਚੱਲਦਾ ਤਾਂ ਭਿੱਜਦੀ ਐ ਕੰਬਲੀ, ਜੇ ਮੈਂ ਚੱਲਦਾ ਚੱਲਦਾ ਤਾਂ ਭਿੱਜਦੀ ਐ ਕੰਬਲੀ, ਰਹਿੰਦਾ ਤਾਂ ਨਹੀਂ ਟੁੱਟਦਾ ਮੇਰਾ, ਮੇਰਾ ਰਹਿੰਦਾ ਤਾਂ ਨਹੀਂ ਟੁੱਟਦਾ ਜੇ ਮੈਂ ਚੱਲਦਾ। ਚੱਲਦਾ ਤਾਂ ਭਿੱਜਦੀ ਐ ਕੰਬਲੀ, ਜੇ ਮੈਂ ਚੱਲਦਾ ਚੱਲਦਾ ਤਾਂ ਭਿੱਜਦੀ ਐ ਕੰਬਲੀ, ਰਹਿੰਦਾ ਤਾਂ ਨਹੀਂ ਟੁੱਟਦਾ ਮੇਰਾ, ਮੇਰਾ ਰਹਿੰਦਾ ਤਾਂ ਨਹੀਂ ਟੁੱਟਦਾ ਜੇ ਮੈਂ ਚੱਲਦਾ।
ਚੱਲਦਾ ਤਾਂ ਭਿੱਜਦੀ ਐ ਕੰਬਲੀ, ਜੇ ਮੈਂ ਚੱਲਦਾ ਚੱਲਦਾ ਤਾਂ ਭਿੱਜਦੀ ਐ ਕੰਬਲੀ, ਰਹਿੰਦਿਆਂ ਨੇ ਹੋ ਟੁੱਟਦਾ ਮੇਰਾ, ਮੇਰਾ ਰਹਿੰਦਿਆਂ ਨੇ ਹੋ ਟੁੱਟਦਾ ਜੇ ਮੈਂ ਚੱਲਦਾ।
ਓ ਜੇ ਮੈਂ ਚੱਲਦਾ ਤਾਂ ਭਿੱਜਦੀ ਐ ਕੰਬਲੀ, ਜੇ ਮੈਂ ਚੱਲਦਾ ਚੱਲਦਾ ਤਾਂ ਭਿੱਜਦੀ ਐ ਕੰਬਲੀ, ਰਹਿੰਦਿਆਂ ਨੇ ਹੋ ਟੁੱਟਦਾ ਮੇਰਾ, ਮੇਰਾ ਰਹਿੰਦਿਆਂ ਨੇ ਹੋ ਟੁੱਟਦਾ ਜੇ ਮੈਂ ਚੱਲਦਾ।
ਜੇ ਮੈਂ ਚੱਲਦਾ ਤਾਂ ਭਿੱਜਦੀ ਐ ਕੰਬਲੀ, ਜੇ ਮੈਂ ਚੱਲਦਾ ਚੱਲਦਾ ਤਾਂ ਭਿੱਜਦੀ ਐ ਕੰਬਲੀ, ਰਹਿੰਦਿਆਂ ਨੇ ਹੋ ਟੁੱਟਦਾ ਮੇਰਾ, ਮੇਰਾ ਰਹਿੰਦਿਆਂ ਨੇ ਹੋ ਟੁੱਟਦਾ ਜੇ ਮੈਂ ਚੱਲਦਾ।
ਚੱਲਦਾ ਤਾਂ ਭਿੱਜਦੀ ਐ ਕੰਬਲੀ, ਜੇ ਮੈਂ ਚੱਲਦਾ ਚੱਲਦਾ ਤਾਂ ਭਿੱਜਦੀ ਐ ਕੰਬਲੀ, ਰਹਿੰਦਿਆਂ ਨੇ ਹੋ ਟੁੱਟਦਾ ਮੇਰਾ, ਮੇਰਾ ਰਹਿੰਦਿਆਂ ਨੇ ਹੋ ਟੁੱਟਦਾ ਜੇ ਮੈਂ ਚੱਲਦਾ।
ਓ ਜੇ ਮੈਂ
ਚੱਲਦਾ ਤਾਂ ਭਿੱਜਦੀ ਐ ਕੰਬਲੀ, ਜੇ ਮੈਂ ਚੱਲਦਾ, ਚੱਲਦਾ ਤਾਂ ਭਿੱਜਦੀ ਐ ਕੰਬਲੀ, ਰਹਿੰਦਿਆਂ ਨੇ ਹੋ ਟੁੱਟਦਾ ਮੇਰਾ, ਮੇਰਾ ਰਹਿੰਦਿਆਂ ਨੇ ਹੋ ਟੁੱਟਦਾ, ਜੇ ਮੈਂ ਚੱਲਦਾ।
ਜੇ ਮੈਂ ਚੱਲਦਾ ਤਾਂ ਭਿੱਜਦੀ ਏ ਕੰਬਲੀ, ਜੇ ਮੈਂ ਚੱਲਦਾ, ਚੱਲਦਾ ਤਾਂ ਭਿੱਜਦੀ ਏ ਕੰਬਲੀ, ਰਹਿੰਦਿਆਂ ਨੇ ਹੋ ਟੁੱਟਦਾ ਮੇਰਾ, ਮੇਰਾ ਰਹਿੰਦਿਆਂ ਨੇ ਹੋ ਟੁੱਟਦਾ, ਜੇ ਮੈਂ ਚੱਲਦਾ।
ਬਾਬੇ ਫਰੀਦ ਸਾਹਿਬ ਦੇ ਕੋਲ ਕਹਿੰਦੇ ਬੜਾ ਕਠਿਨ ਪਰਚਾ ਪੈ ਗਿਆ। ਇਹ ਨਹੀਂ ਵੀ ਉਦੋਂ ਹੀ ਸੀ, ਅੱਜ ਵੀ ਜੇ ਗੁਰੂ ਘਰ ਦੀ ਸੇਵਾ ਕਰਨ ਵਾਲੇ ਸੱਜਣ ਅੱਜ ਵੀ ਗੁਰੂ ਦੀ ਸੇਵਾ ਨਹੀਂ ਛੱਡਦੇ, ਜਿਹੜੇ ਪੱਕੇ ਜੁੜੇ ਹੋਏ। ਫਿਰ ਗਏ ਵੀ ਗਾਂਹ ਬੇਸਵਾ ਦੇ ਦਰ ਤੇ, ਅੱਗ ਲੈਣ ਵਾਸਤੇ ਤਾਂ ਮਨ ਕਰੜਾ ਕੀਤਾ ਚਲੇ ਗਏ। ਅੱਗੇ ਉਹਨੇ ਕਿਹਾ, ਫਰੀਦਾ ਤੈਨੂੰ ਅੱਗ ਨਹੀਂ ਮੁਫਤ ਨੂੰ ਮਿਲਣੀ, ਅੱਗ ਦੇ ਬਦਲੇ ਕੀ ਦੇਵੇਂਗਾ? ਬਾਬਾ ਫਰੀਦ ਸਾਹਿਬ ਕਹਿੰਦੇ, ਮਾਤਾ ਜੋ ਮੰਗੋਗੇ, ਕਹਿੰਦੇ ਅੱਖ ਕੱਢ ਕੇ ਦੇ ਦੇ। ਇਤਿਹਾਸ ਗਵਾਹ ਹੈ, ਸਾਡਾ ਗੁਰਮਤਿ ਸਿਧਾਂਤ ਹੈ ਵੀ ਉਹੀ ਨਹੀਂ ਟੁੱਟ ਕੇ ਜੇ ਜਾਂ ਆਪਾਂ ਕਲਪਿਤ ਗੱਲ ਸੰਗਤ ਨੂੰ ਇਮੋਸ਼ਨਲ ਕਰਨ ਵਾਸਤੇ ਸੁਣਾਤਾ। ਤੇ ਬਾਬੇ ਫਰੀਦ ਸਾਹਿਬ ਨੇ ਇੱਕ ਦੋ ਗਿਣਤੀ ਨਹੀਂ ਕੀਤੀ, ਅੱਖ ਕੱਢ ਕੇ ਆਪਣੀ ਤੇ ਉਸ ਬੇਸਵਾ ਦੇ ਹੱਥ 'ਚ ਫੜਾ ਦਿੱਤੀ। ਲਓ ਕਹਿੰਦੇ ਇਹਦੀ ਲੋੜ ਹੈ ਤਾਂ। ਪੱਟੀ ਬੰਨ ਕੇ ਸਾਵੇਂ ਟਾਈਮ ਆਪਣੇ ਮੁਰਸ਼ਿਦ ਦਾ ਇਸ਼ਨਾਨ ਕਰਾ ਕੇ ਜਦੋਂ ਜਲ ਪਾਣੀ ਲੈ ਕੇ ਹਾਜ਼ਰ ਹੋਏ ਨਾ, ਤੇ ਗੁਰੂ ਪੁੱਛਦਾ ਹੈ, ਫਰੀਦਾ ਅੱਖ ਨੂੰ ਕੀ ਹੋ ਗਿਆ? ਕਹਿਣ ਲੱਗਿਆ, ਮਹਾਰਾਜ ਦੁਖਣੀ ਆਈ ਹੈ। ਆਈ ਹੈ, ਆਪਾਂ ਕਹਿੰਦੇ ਵੀ ਆਈ ਆਈ ਹੈ ਮਹਾਰਾਜ ਅੱਖ। ਕਹਿੰਦੇ ਤਾਂ ਵੀ ਕੀ ਹੋਇਆ? ਕਹਿੰਦਾ ਮਹਾਰਾਜ ਅੱਖ ਆਈ ਹੈ। ਕਹਿੰਦੇ ਫਰੀਦਾ ਜੇ ਅੱਖ ਆਈ ਗਈ ਤੇ ਫਿਰ ਪੱਟੀ ਕਿਉਂ ਬੰਨੀ ਫਿਰਦਾ? ਹੁਣ ਦੇਖੋ ਕਿੱਡੀ ਭਗਤੀ ਸ਼ਕਤੀ ਪਾਵਰ ਦੇ ਮਾਲਕ ਹੋਣਗੇ। ਖੋਲ ਪੱਟੀ ਤੇ ਬਾਬਾ ਫਰੀਦ ਵਰਗਾ ਵੀ ਸੱਤ ਬਚਨੀ ਨਹੀਂ ਕੋਈ। ਜਦੋਂ ਪੱਟੀ ਖੋਲੀ ਤੇ ਪੁੱਛਦੇ ਉਦੋਂ ਪਹਿਲਾਂ ਕਹਿੰਦੇ ਅੱਖ ਵੱਡੀ ਆ ਗਈ ਤੇਰੇ ਕਿ ਛੋਟੀ? ਹੁਣ ਗੁਰ ਪੀਰਾਂ ਕੀ ਚਾਕਰੀ ਮਹਾ ਕਰੜੀ ਸੁਖ ਸਾਰ। ਗੁਰੂ ਪੀਰ ਦੀ ਚਾਕਰੀ ਕਰਨੀ ਕਿਤੇ ਛੋਟੀ ਗੱਲ ਹੈ? ਝਿੜਕਾਂ ਸਹਿਣੀਆਂ ਮਾੜੀਆਂ ਨਹੀਂ ਹੈ। ਜਦੋਂ ਤੱਕ ਸੋਨਾ ਅੱਗ ਨਹੀਂ ਝੱਲਦਾ ਗਹਿਣਾ ਨਹੀਂ ਬਣਦਾ, ਗਹਿਣਾ ਬਣ ਕੇ ਕਿਸੇ ਦੇ ਸਰੀਰ ਦਾ ਸ਼ਿੰਗਾਰ ਨਹੀਂ ਬਣਦਾਗਾ।
ਜਦੋਂ ਉਹਨੂੰ ਅੱਗ ਝੱਲਣੀ ਪੈਂਦੀ ਹੈ, ਫਿਰ ਗਹਿਣਾ ਬਣਦਾ, ਫਿਰ ਕਿਸੇ ਦੀ ਸੁੰਦਰਤਾ ਵਿੱਚ ਨਿਖਾਰ ਲਿਆਉਂਦਾ ਗਹਿਣਾ। ਸੋਨੇ ਨੂੰ ਸੇਕ ਝੱਲਣਾ ਪੈਂਦਾ ਨਾ। ਜਦੋਂ ਬੰਦੇ ਨੇ ਇਉਂ ਸ਼ੁੱਧ ਸੋਨਾ ਬਣਨਾ, ਸ਼ੁੱਧ ਜੀਵਨ ਕਰਨਾ, ਕਿਸੇ ਗੁਰੂ ਪੀਰ ਮੁਰਸ਼ਿਦ ਦੀਆਂ ਝਿੜਕਾਂ ਝੱਲਣੀਆਂ ਹੀ ਪੈਂਦੀਆਂ। ਗੁਰੂ ਦੇ ਬਣ ਕੇ ਜਦੋਂ ਚੱਲ ਪਈਏ ਤੇ ਫਿਰ ਉਦੋਂ ਵਾਧੇ ਘਾਟੇ ਨਹੀਂ ਵੇਖੀ। ਤੇ ਬਾਬੇ ਫਰੀਦ ਸਾਹਿਬ ਨੇ ਜਦੋਂ ਪੱਟੀ ਖੋਲੀ, ਪੁੱਛਿਆ ਸੀ, ਕਹਿੰਦੇ ਮਹਾਰਾਜ ਜੇ ਵੱਡੀ ਕਹਿੰਦਾ ਸੀ ਫਿਰ ਗੁਰੂ ਤੋਂ ਵੱਡਾ ਹੁੰਦਾ ਸੀ, ਕਹਿੰਦਾ ਮਹਾਰਾਜ ਛੋਟੀ ਆਈ ਹੈ। ਫਿਰ ਬਾਬੇ ਫਰੀਦ ਸਾਹਿਬ ਦੀ ਅੱਖ ਪਹਿਲਾਂ ਨਾਲੋਂ ਥੋੜੀ ਜੀ ਛੋਟੀ ਆਈ ਤੇ ਪੂਰਾ ਦਿਸਦਾ ਰਿਹਾ। ਬੋਲੋ
ਸੋ ਨਿਹਾਲ, ਸਤਿ ਸ੍ਰੀ ਅਕਾਲ।
ਐਵੇਂ ਬਾਬੇ ਫਰੀਦ ਸਾਹਿਬ ਦੀ ਬਾਣੀ ਨਹੀਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖੀ ਗਈ। ਜਿਨ੍ਹਾਂ ਮਾਤਾਵਾਂ ਨੇ ਪੁੱਤਰਾਂ ਦੇ ਟੁਕੜੇ ਕਰਵਾ ਕਰਵਾ ਕੇ ਗਲਾਂ 'ਚ ਹਾਰ ਪਵਾਏ ਨਾ, ਫੇਰ ਹੀ ਅਰਦਾਸ ਵਿੱਚ ਨਾਂ ਆਇਆ ਉਹਨਾਂ ਦਾ, ਐਵੇਂ ਨਹੀਂ ਆ ਗਿਆ। ਝੂਠ ਤੂਫਾਨ ਬੋਲ ਕੇ ਇਧਰ, ਜਿਨ੍ਹਾਂ ਨੇ ਚਰਖੜੀਆਂ ਤੇ ਚੜ ਕੇ ਮੌਤ ਨੂੰ ਕਲੋਲਾਂ ਕੀਤੀਆਂ, ਫੇਰ ਨਾਮ ਅਰਦਾਸ ਕੱਢ ਕੇ ਲੈਨੇ ਆ। ਕਿਤੇ ਛੋਟੀ ਗੱਲ ਨਹੀਂ, ਕਿੱਡਾ ਗੌਰਵਮਈ ਸਾਡਾ ਇਤਿਹਾਸ ਹੈ। ਅਸੀਂ ਗੁਰੂ ਨਾਲੋਂ ਟੁੱਟਦੇ ਜਾ ਰਹੇ ਹਾਂ। ਗੁਰੂ ਮਿਹਰ ਕਰੇ, ਰਹਿਮਤ ਕਰੇ। ਤਾਂ ਬਾਬੇ ਫਰੀਦ ਸਾਹਿਬ ਨੇ ਜਦੋਂ ਇਹ ਪ੍ਰੀਖਿਆ ਚੋਂ ਪਾਸ ਹੋ ਗਏ ਨਾ, ਉਹਨਾਂ ਦਾ ਗੁਰੂ ਪੀਰ ਜਿਹੜਾ ਮੁਰਸ਼ਿਦ ਸੀ ਕਹਿਣ ਲੱਗਿਆ, ਫਰੀਦਾ ਇਹ ਸਾਰੀ ਤੇਰੀ ਪਰਖ ਸੀ, ਤੂੰ ਪ੍ਰੀਖਿਆ ਚੋਂ ਪਾਸ ਹੋ ਗਿਆ, ਜਾ ਰੱਬ ਦਾ ਭਜਨ ਨਾ ਛੱਡੀ, ਤੇ ਜਿਹੜੇ ਵੀ ਦੁਨੀਆ 'ਚ ਕੋਨੇ 'ਚ ਜਾ ਕੇ ਬਹਿ ਜਾਏਗਾ, ਦੁਨੀਆ ਦੇ ਰਾਜੇ ਵੀ ਨਮਸਕਾਰਾਂ ਕਰਨਗੇ ਤੈਨੂੰ।